ਅੱਜ ਇਹ ਸੂਚਨਾ ਮਤਲਬ ਬੈਂਡਰ ਦੇ ਵਿੱਚ ਬੱਚੇ ਡਾੜੇ ਨੇ ਥੋੜੇ ਟਾਈਮ ਬਾਅਦ ਸਾਡੇ ਕੋਲ ਪਹੁੰਚਦੀ ਆ ਕਿ ਬੈਂਡਰ ਐਕਸੀਡੈਂਟ ਹੋ ਗਿਆ ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਕ ਨਸ਼ੇੜੀ ਬੰਦੇ ਨੇ ਪੂਲੀ ਬੈਂਡਰ ਨੂੰ ਟੱਕਰ ਮਾਰਤੀ ਤੇ ਜਦੋਂ ਬੱਚਾ ਨੇ ਹਲਾਤ ਦੇਖ ਕੇ ਬੱਚੇ ਚਲੋ ਅਸੀਂ ਇੱਥੇ ਹਸਪੀਟਲ ਲੈ ਉਹ ਬੱਚੇ ਠੀਕ ਨੇ ਤਕਰੀਬਨ ਉਹ ਬੱਚਾ ਜਿਹੜੇ ਕੰਮ ਕੀਆ ਸੀ ਆ ਕੁਝ ਕਿੰਨੇ ਕੰਮ ਕੀਆ ਜਿਹੜੇ ਇੰਜਰੀਆਂ ਬੱਚੇ ਤਕਰੀਬਨ 8-10 ਬੈਂਡਰ ਦੇ ਵਿੱਚ ਫੇਸ ਹੋਇਆ ਆ ਕੀ 12 ਮੀਟਰ ਛੱਤਾਂ ਕਿਸੇ ਬੱਚੇ ਦੇ ਬਤੀਗੀ ਨਹੀਂ ਮੇਰੇ ਬੇਟੇ ਦਾ ਥੋੜੀ ਨੈਕ ਦੇ ਵਿੱਚ ਹੈ ਹਾਂ ਦੇਖੋ ਉਹ ਐਕਸੀਡੈਂਟ ਵਾਰ ਨਾਰਮਲ ਹੀ ਸਾਰੇ ਆਮ ਬਾਕੀ ਬੱਚੇ ਨਾਰਮਲ ਆ ਪੇਰੈਂਟ ਸਾਰਾ ਨੇ ਪਹੁੰਚੀ ਹੋਈ ਜੀ ਜਿਹੜੀ ਕਾਰ ਨੇ ਐਕਸੀਡੈਂਟ ਕਰਿਆ ਉਹਨੂੰ ਪੜਿਆ ਕਿ ਹਾਂਜੀ ਉਹ ਕਾਰ ਮੁਕਦੇ ਹੋਈ ਨਕਸਾਨੀ ਗਈ ਜਿਹੜਾ ਡਰਾਈਵਰ ਆ ਉਹ ਨਸ਼ੇ 'ਤੇ ਨਾ ਜ਼ਿਆਦਾ ਤੋਤਾ ਵੀ ਉਹ ਤੋਂ ਪੱਜ ਵੀ ਨਹੀਂ ਹੋਇਆ ਮੈਂ ਤਾਂ ਬਹੁਤ ਚਿੰਤਾ ਕੀਤਾ ਹਾਂ ਹਾਂ ਕੱਦੂ ਲੱਗਦਾ ਵੀ ਕਾਰ ਵਾਲੇ ਦੀ ਜ਼ਿਆਦਾ ਇਨਚ ਬਾਰਗਲ ਜਿਹੜਾ ਸ਼ਰੇਮ ਖਾਰੀ ਪਬਲਿਕ ਨੇ ਵੀ ਦੇਖੀ ਆ ਪ੍ਰਸ਼ਾਸਨਿਕਾ ਅੰਮਲਾਂ ਮੁਕਤੇ ਕੌਣ ਦੇ ਹਾਂਜੀ ਆ ਪ੍ਰਸ਼ਾਸਨ ਨੂੰ ਪਹੁੰਚ ਗਏ ਪੁਲਿਸ ਨੂੰ ਮੁਕਦੇ ਪਹੁੰਚੀ ਆ ਪਰ ਵਧੀਆ ਸੰਭਾਈ ਹੋ ਰਹੀ ਆ ਬੱਚਿਆਂ ਦੀ ਕੇਅਰ ਵੀ ਹੋਦੀ ਕਿਤੇ ਆ ਆਮ ਪਬਲਿਕ ਨੇ ਵਧੀਆ ਸਹਾਤਾ ਜੋ ਰਾਹ

ਐਸਐਸਫ ਸੜਕ ਸੁਰੱਖਿਆ ਫੋਰਸ ਦੇ ਅਸੀਂ ਕਰਮਚਾਰੀ ਆ ਜੀ ਕੀ ਗੱਲ ਹੋਈ ਹੈ ਜੀ ਇਹ ਗੱਲ ਹੋਈ ਕਿ ਸਵੇਰ ਦਾ ਟਾਈਮ ਸੀ ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੀ ਸੀ ਬੈਨ ਜਿਹੜੀ ਆ ਬਾਬਾ ਸਕੂਲਾਂ ਦੀ ਹੈ ਕਾਰ ਵੈਲਿਊਜ਼ ਦੀ ਬੈਨ ਸੀਗੀ ਇਹਦੇ ਵਿੱਚ ਕਰੀਬ 10 ਕ ਬੱਚੇ ਸੀਗੇ ਜੋ ਕਿ ਜੋ ਇਹਨਾਂ ਜੋ ਕਿ ਇਹਨਾਂ ਐਕਸੀਡੈਂਟ ਕਰਕੇ ਗਿਆ ਉਹ ਉਹ ਬੰਦੇ ਦੀ ਦਾਰੂ ਕੀਤੀ ਹੋਈ ਸੀ दारू ਪੀਣ ਦੇ ਬਾਪ ਜੀ ਤੋਂ ਉਲਟਾ ਸਗੋ ਇਹ ਡਰਾਈਵਰ ਨਾਲ ਵੀ ਮਾੜੀ ਮੁੱਟੀ ਨੇ ਹੱਥੋਂ ਵਾਈ ਕੀਤੀ ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾ ਸੀ ਸ਼ੁਕਰ ਹੈ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨਾਰਮਲ ਸੱਟਾਂ ਲੱਗੀਆਂ ਨੇ ਨਾਲ ਹੀ ਇੱਕ ਇਧਰੋਂ ਸਾਡੇ ਆਉਣ ਤੋਂ ਪਹਿਲਾਂ ਇੱਕ ਗੁਰੂ ਘਰ ਦੀ ਬੱਸ ਸੀਗੀ ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾਤਾ ਕਿਸੇ ਕਿੰਨੇ ਕ ਬੱਚੇ ਬੱਚੇ ਤਕਰੀਬ ਹੈਗੇ ਸੀ 10 ਕ ਬੱਚੇ ਸੀਗੇ 6-7 ਬੱਚੇ ਕਿਧਰੋਂ ਆ ਰਹੇ ਸੀ ਤੇ ਕਿਧਰੋਂ ਗੱਡੀ ਆ ਬੱਚੇ ਆਮ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਤੋਂ ਭਾਨੀਗੜ ਤੋਂ ਲੈ ਕੇ ਸਕੂਲ 'ਚ ਜਾ ਰਹੇ ਸੀ ਜੀ ਲੈ ਕੇ ਹਾਂ ਜਿਹੜੀ ਗੱਡੀ ਸੀ ਉਹ ਕਿਧਰੋਂ ਆ ਰਹੀ ਸੀ ਇਹ ਇਧਰੋਂ ਆਪਣੇ ਭਾਨੀਗੜ ਸਾਈਡ ਤੋਂ ਜੀ ਤਕਰੀਬਨ ਉਹ ਬੰਦੇ ਜਿਹੜਾ ਮੁੰਡਾ ਪੜ੍ਹ ਲਿਆ ਗਿਆ ਜੀ ਹਾਂਜੀ ਹਾਂ ਉਹ ਮੌਕੇ ਤੇ ਪੜ੍ਹ ਲਿਆ ਫੜਿਆ ਉਹਨੂੰ ਨਾਲ ਹੀ ਥਾਣਾ ਭਾ ਨਿਕਲਦੇ ਮੁਲਾਜ਼ਮ ਆ ਗਏ ਸੀ ਉਹਨਾਂ ਦੇ ਹਵਾਲੇ ਕਰਤਾ ਸੇ ਤਰੀਵਾਂ ਚੋਰੇਗਾ ਵਿਚਾਰ ਹੈਗਾ ਜੀ ਮੇਜਰ ਨੁਕਸਾਨ ਨਹੀਂ ਨਹੀਂ ਕੋਈ ਮੇਜਰ ਨੁਕਸਾਨ ਨਹੀਂ ਗੱਡੀ ਮਨ ਲੋ ਪੂਰੀ ਡੈਮੇਜ ਹੋ ਗਈ ਗੱਡੀ ਦਾ ਨੁਕਸਾਨ ਹੋ ਗਿਆ ਜਿਹੜੀ ਸਕੂਲ ਵੈਨ ਸੀ ਬਾਕੀ ਮੇਰੇ ਨਾਲ ਜਿਹੜਾ ਮੁੰਡਾ ਡਰਾਈਵਰ ਸਾਨੂੰ ਕਿੰਨੇ ਚਿਰ ਬਾਅਦ ਘਟਨਾ ਦਾ ਪਤਾ ਸਾਨੂੰ ਮਨ ਲੋ ਕਰੀਬ 15 ਮਿੰਟ 10 ਮਿੰਟ ਬਾਅਦ ਪਤਾ ਲੱਗਿਆ ਸੀ ਅਸੀਂ ਨਾਲ